ਹਾਂਜੀ, Ghuman Vlog ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਲਾਉਣੇ ਆ ਜੀ ਅੱਜ ਆਟੇ ਵਾਲੀ ਚੱਕੀ ਜੀ। 15 ਮਿੰਟ ਦੇ ਵਿੱਚ ਵਿੱਚ ਪੀਹ ਦੂਗੀ ਆਟਾ ਇਹ। ਇਹਦੇ ਨਾਲ ਸਾਰੀਆਂ ਜਾਲੀਆਂ ਮਿਲੀਆਂ ਹੋਈਆਂ ਨੇ, ਆਹ ਬਰੱਸ਼ ਮਿਲਿਆ ਹੋਇਆ, ਸਫਾਈ ਕਰ ਲੂੰਗੀ ਇਹਦੀ ਚੱਕੀ ਦੀ। ਬਹੁਤ ਆਰਾਮਦਾਇਕ ਹੈ। ਜਦ ਵੀ ਜੀ ਕਰੇ ਆਪਦਾ ਆਟਾ ਪੀਹ ਲਿਆ। ਕਣਕ ਧੋ ਕੇ ਰੱਖ ਦਿੰਦੇ ਹੁੰਦੇ ਆ। ਜਦ ਧੁੱਪਾਂ ਪੈਂਦੀਆਂ ਹੁੰਦੀਆਂ ਨੇ, ਸਿਆਲ 'ਚ ਤਾਂ ਨਹੀਂ ਧੋਂਦੇ ਹੈਗੇ, ਜਦ ਧੁੱਪਾਂ ਪੈਂਦੀਆਂ ਤੇ ਇਦੋਂ ਪਹਿਲਾਂ ਕਣਕ ਧੋ ਕੇ ਸਮਾਰ ਕੇ ਰੱਖਤੀ ਤੀ, ਚੱਕੀ ਆਪਦੀ ਪੀਹ ਲੈਂਦੇ ਆ। ਆਪਾਂ ਨੇ ਆਟੇ ਵਾਲੀ ਮਸ਼ੀਨ ਲਾਤੀ ਜੀ। ਹੁਣ ਚੱਕੀ ਆਪਣਾ ਆਟਾ 15 ਕੁ ਮਿੰਟ ਤੱਕ ਪੀਹ ਦੂਗੀ ਉਹ, ਫਿਰ ਆਪਾਂ ਉਹਦੇ ਵਿੱਚ ਹੋਰ ਪਾ ਦਾਂਗੇ ਕਣਕ। ਹੁਣ ਆਪਾਂ ਬਣਾ ਰਹੇ ਹਾਂ ਜੀ ਮੂਲੀ ਵਾਲੇ ਇੰਨੇ ਪਰੌਂਠੇ, ਇੰਨੇ ਆਟਾ ਪੀਹਿਆ ਜਾਊਗਾ, ਨਾਲ ਦੀ ਨਾਲ ਦੋਨੇ ਕੰਮ ਹੋ ਜਾਣਗੇ। ਤੇ ਹੁਣ ਆਪਾਂ ਕਰ ਰਹੇ ਹਾਂ ਜੀ ਕੱਦੂਕਸ। ਕੱਦੂਕਸ ਲਾ ਕਰਕੇ ਇਹਨੂੰ ਥੋੜ੍ਹਾ ਨਮਕ ਲਾ ਕੇ ਧਰਾਂਗੇ ਆਪਾਂ, ਜਿਹੜਾ ਇਹਦੇ ਵਿੱਚ ਪਾਣੀ ਹੁੰਦਾ ਉਹ ਸਾਰਾ ਨਿਕਲ ਜੂਗਾ। ਫਿਰ ਗਾਹਾਂ ਦਿਖਾਉਂਦੇ ਤੁਹਾਨੂੰ ਕਿਵੇਂ ਬਣਾਵਾਂਗੇ ਆਪਾਂ ਪਰੌਂਠੇ।
ਰਾਤ ਮੀਂਹ ਇੰਨਾ ਪਿਆ ਗੁਰਪ੍ਰੀਤ, ਬਹੁਤ ਬਾਰਿਸ਼ ਹੋਈ ਆ ਰਾਤ।
ਕਿੰਨੇ ਵਜੇ?
ਰਾਤ ਕੁਛ ਪਤਾ ਨਹੀਂ ਲੱਗਿਆ ਰਾਤ ਕਿੰਨੇ ਵਜੇ ਆਇਆ। ਸਵੇਰੇ ਉੱਠ ਕੇ ਦੇਖਿਆ ਮੈਂ। ਕਾਫੀ ਮੀਂਹ ਪਿਆ ਹੋਇਆ। ਆਪਣਾ ਕੱਦੂਕਸ ਹੋ ਗਿਆ ਜੀ। ਹੁਣ ਇਹ 'ਚ ਪਾ ਰਹੇ ਜੀ ਆਪਾਂ ਨਮਕ। ਥੋੜ੍ਹਾ ਜਿਹਾ ਨਮਕ ਪਾ ਦਾਂਗੇ, ਫਿਰ ਇਹ 'ਚੋਂ ਸਾਰਾ ਪਾਣੀ ਜਿਹਾ ਨਿਕਲ ਜਾਂਦਾ, ਪਰੌਂਠਾ ਫਿਰ ਵਧੀਆ ਬਣਦਾ। ਆਪਾਂ ਨਮਕ ਲਾ ਕੇ ਰੱਖਤਾ ਤੀ ਜੀ। ਹੁਣ ਇਹਨੂੰ ਆਪਾਂ ਕੱਪੜੇ 'ਚ ਪਾ ਕੇ ਇਹਦਾ ਸਾਰਾ ਪਾਣੀ ਕੱਢ ਦਾਂਗੇ। ਪਾਣੀ ਚੋਂ ਸਾਰਾ ਨਿਕਲ ਗਿਆ ਜੀ। ਬੇਬੇ ਪੁੱਤ, ਚਿਮਨੀ ਲਾ ਦੇ।
ਹਾਂਜੀ, ਆਪਣਾ ਆਟਾ ਪੀਹਿਆ ਗਿਆ ਜੀ, ਹੁਣ ਆਪਾਂ ਕੱਢਦੇ ਆਂ। ਦੁਬਾਰਾ ਆਪਾਂ ਨੇ ਫੇਰ ਲਾਤੀ ਢੋਲੀ, ਆਪਾਂ ਭਰ ਲਾਂਗੇ। 10-15 ਦਿਨ ਆਪਾਂ ਨੂੰ ਮੁੱਕਦੀ ਨਹੀਂ ਹੈਗੀ, ਫੇਰ ਆਪਾਂ ਦੁਬਾਰਾ ਫੇਰ ਪੀਹ ਲਾਂਗੇ। ਆਰਾਮਦਾਰੀ ਤਾਂ ਇਹਦੀ ਬਹੁਤ ਜ਼ਿਆਦਾ ਹੈ। ਆਪਣੀ ਮਸ਼ੀਨ ਚੱਲ ਰਹੀ ਹੈ ਜੀ, ਇੰਨੇ ਚੱਕੀ ਲਾਈ ਹੋਈ ਹੈ ਜਿਹੜੀ ਆਪਣੀ ਆਟੇ ਵਾਲੀ ਮਸ਼ੀਨ, ਉਹ ਚੱਲ ਰਹੀ ਹੈ। ਇੰਨੇ ਮੈਂ ਸੋਚਿਆ ਚੱਲ ਕੱਪੜੇ ਪ੍ਰੈਸ ਕਰਦਾ, ਇੰਨੇ ਆਟਾ ਪੀਹਿਆ ਜਾਂਦਾ ਆਪਣਾ।
ਇਹ ਆਪਾਂ ਧੋ ਦਾਂਗੇ। ਇਹ ਆਟਾ ਆਪਾਂ ਨੂੰ 20 ਦਿਨ ਨਹੀਂ ਮੁੱਕਦਾ ਜੀ ਹੁਣ। 20 ਦਿਨਾਂ ਦੀ ਆਪਾਂ ਨੂੰ ਆਰਾਮਦਾਰੀ ਹੋ ਗਈ। 20 ਦਿਨਾਂ ਤੋਂ ਬਾਅਦ ਆਪਾਂ ਫੇਰ ਪੀਹ ਲਾਂਗੇ ਆਪਦਾ। ਹੁਣ ਆਪਾਂ ਕਰ ਦਈਏ ਸਾਫ਼। ਤਾਰ ਆਪਾਂ ਇਹਦੇ ਵਿੱਚ ਐਂ ਇਕੱਠੀ ਕਰਕੇ ਧਰ ਦਿੰਦੇ ਹੁੰਦੇ ਆ। ਇਹ ਹੋ ਗਈ ਜੀ ਆਪਣੀ ਸਾਫ਼।
ਹਾਂਜੀ, ਹੁਣ ਬਣਾ ਰਹੇ ਹਾਂ ਅਸੀਂ ਆਪਣਾ ਬ੍ਰੈਡ ਤੇ ਗੋਭੀ ਤਲ ਰਹੇ ਹਾਂ ਨਾਲ, ਮੈਡਮ ਤਲ ਰਹੀ ਆ ਗੋਭੀ ਆਪਣੀ।
ਇਹਦੇ ਤਲ ਕੇ ਨਾ ਫੇਰ ਪਕੌੜੇ ਬਣਾਉਣੇ ਆ।
ਠੀਕ ਹੈ, ਤਲ ਕੇ ਬਣਾਏਗੀ ਮਤਲਬ।
ਇਹਨੂੰ ਲੂਣ ਮਿਰਚ ਲਾ ਲਿਆ ਕੇਰਾਂ ਗੋਭੀ ਨੂੰ ਆਪਾਂ, ਫਿਰ ਇਹਨੂੰ ਬੇਸਣ 'ਚ।
ਗੁਰਪ੍ਰੀਤ ਟਿਊਸ਼ਨ ਤੇ ਗਿਆ ਹੋਇਆ, ਆ ਕੇ ਕਹਿੰਦਾ, ਉਹ ਤਾਂ ਕਹਿੰਦਾ ਮੈਂ ਸਿੰਪਲ ਵੀ ਖਾਊਂਗਾ। ਉਹਨੂੰ ਥੋੜਾ ਸਿੰਪਲ ਖਾਣ ਵੀ ਹੋਊਗਾ। ਤੇ ਆਪਾਂ ਗੋਭੀ ਦੇ ਵੀ ਖਾਵਾਂਗੇ ਥੋੜਾ, ਇੱਕ ਦੋ ਬ੍ਰੈਡ ਵੀ ਤਲੇ ਹੋਏ। ਚਾਹ ਵੀ ਨਾਲ ਤਿਆਰ ਹੋ ਰਹੀ ਆ। ਅੱਜ ਸਾਰਿਆਂ ਨੂੰ ਆਪਾਂ ਨੂੰ ਪਤਾ ਵੀ ਥੋੜਾ ਜਿਹਾ ਮੀਂਹ ਪੈ ਗਿਆ ਤੇ ਮੈਂ ਸੋਚਿਆ ਵੀ ਫ੍ਰੀ ਅੱਜ ਵੀ ਪਕੌੜੇ ਬਣਾ ਲਓ, ਚੱਲ ਵਿਹਲੇ ਆ ਘਰੇ। ਚਾਹ ਨਾਲ ਹੁਣ ਪਕੌੜੇ ਖਾ ਲੈਂਦੇ ਆ। ਹੁੰਦੀ ਆ। ਇਹ ਤਲੇ ਤੋਂ ਵਧੀਆ ਬਣਦੇ ਹੁੰਦੇ ਨੇ ਜ਼ਿਆਦਾ?
ਹਾਂ, ਤਲ ਕੇ ਨਾ ਫਿਰ।
ਤਲ ਕੇ ਫੇਰ ਬੇਸਣ ਲਾਉਣਾ ਪੈਂਦਾ।
ਫੇਰ ਬੇਸਣ ਲਾਉਂਦੇ।
ਚਲੋ। ਮੈਂ ਤਾਂ ਆਪ ਫਿਰ ਜੇ ਕਈ ਵਾਰ ਬਣਾਉਣੇ ਪੈ ਜਾਣ, ਸਿੱਖ ਲੈਂਦਾ ਹੁਣ।
ਹੋਰ ਸਿੱਖ।
ਚਾਹ ਚੂ ਤਾਂ ਮੈਂ ਬਣਾ ਲੈਣਾ, ਪਰ ਮੈਂ ਹੁਣ ਜਾਣ ਕੇ ਨਹੀਂ ਬਣਾਉਂਦਾ ਵੀ ਚੱਲ ਬਣਾ ਲੈਂਦੇ ਨੇ। ਪਕੌੜੇ ਹੁਣ ਮੈਂ ਬਣਾਉਣੇ ਸਿੱਖ ਰਿਹਾ, ਲਵੇ ਖੜਾ ਕਿ ਮੈਂ ਹੁਣ ਵੀ ਕਿਵੇਂ ਬਣਾਉਂਦੇ ਨੇ, ਮੈਨੂੰ ਪਤਾ ਲੱਗ ਗਿਆ। ਗੋਭੀ ਤਾਂ ਆਪਾਂ ਇਹੀ ਜਿਹੀ ਵਿਆਹਾਂ 'ਚ ਕਟਾ ਦਿੰਦੇ ਹੁੰਦੇ ਆ। ਫਿਰ ਹੁਣ ਪਕੌੜੇ ਤਾਂ ਚਲੋ ਵਿਆਹਾਂ 'ਚ ਵੀ ਬਣਾਉਂਦੇ ਦੇਖਦੇ ਆ, ਕਿਉਂ ਅਸੀਂ ਸਾਡੇ ਟਾਈਮ ਹਲਵਾਈ ਲਵੇ, ਮਤਲਬ ਆਪਣੇ ਜਿਵੇਂ ਸ਼ਰੀਕੇ ਕਬੀਲੇ ਦੇ ਬੰਦੇ ਰਹਿੰਦੇ ਹੁੰਦੇ ਤੇ। ਹੁਣ ਤਾਂ ਚਲੋ ਆਪਾਂ ਵੇਟਰ, ਆਹ ਸਾਰੇ ਵੇਟਰ ਕੁਛ ਕੰਮ ਕਰ ਲੈਂਦੇ ਨੇ, ਕੁਛ ਹਲਵਾਈ ਨਾਲ ਪੱਕੇ ਬੰਦੇ ਰੱਖੇ ਹੁੰਦੇ ਨੇ, ਉਹੀ ਸਾਰਾ ਕੰਮ ਅਗਲੇ ਨੂੰ, ਕਿਉਂ ਕਿਸੇ ਲਵੇ ਟਾਈਮ ਹੁੰਦਾ ਨਾ ਹੁੰਦਾ, ਵੀ ਪੱਕੇ ਬੰਦੇ ਰੱਖ ਰੱਖੇ ਨੇ ਹਰੇਕ ਨੇ, ਉਹ ਬੰਦੇ ਕੰਮ ਸਾਰੀ ਜਾਂਦੇ ਨੇ। ਪਹਿਲਾਂ ਨਹੀਂ ਹੁੰਦੇ ਤੇ ਪਹਿਲਾਂ ਤਾਂ ਜਦੋਂ ਕਿਸੇ ਦੀ ਆਪਣੇ ਨੇੜੇ ਤੇੜੇ ਘਰ 'ਚ ਜਾਂ ਕਿਸੇ ਹੋਰ ਵਿਆਹ ਵੀ ਹੁੰਦਾ ਹੁੰਦਾ ਸੀ, ਉਹ 'ਚ ਮਤਲਬ ਜਿਹੜੇ ਲਵੇ ਆਪਣੇ ਆਂਢੀ ਗੁਆਂਢੀ ਸ਼ਰੀਕਾ ਹੁੰਦਾ ਸੀ, 3-4 ਦਿਨ ਕੜਾਹੀ ਚੜ੍ਹਦੀ ਸੀ, ਉਹ ਬੰਦੇ ਕੰਮ ਕਰਾਉਂਦੇ ਹੁੰਦੇ, ਲੱਡੂ ਵਟਾਉਣੇ, ਮਤਲਬ ਜਿਵੇਂ ਹੁਣ ਆਹ ਪਕੌੜੇ ਪਕੂੜੇ ਤਲਣੇ, ਉਹ ਸਾਰੇ ਅਸੀਂ ਉਹ ਮਤਲਬ ਜਿੰਨੇ ਵੀ ਚਲੋ ਉੱਥੇ ਉਹਨਾਂ ਦੇ ਗਏ ਹੁੰਦੇ ਤੇ ਉਹੀ ਕੱਟ ਕੇ ਦਿੰਦੇ ਹੁੰਦੇ ਤੇ ਹਲਵਾਈ ਤਾਂ ਤਲ ਦਿੰਦਾ ਸੀ ਜਾਂ ਬੇਸਣ ਲਾ ਦਿੰਦਾ ਸੀ। ਹੁਣ ਚਲੋ ਹੁਣ ਜਿਹੋ ਜਿਹਾ ਕਹਿੰਦੇ ਹੁੰਦੇ ਨੇ, ਆਪਾਂ ਹਰੇਕ ਵੀਡੀਓ 'ਚ ਉਹ ਕਰਦੇ ਹਾਂ ਵੀ ਟਾਈਮ ਟਾਈਮ ਦੀਆਂ ਗੱਲਾਂ ਹੁੰਦੀਆਂ ਨੇ, ਜਿਹੋ ਜਿਹਾ ਟਾਈਮ ਉਹੋ ਜਿਹਾ ਜ਼ਮਾਨਾ ਬਦਲੀ ਜਾਂਦਾ, ਚੱਲਣਾ ਜ਼ਮਾਨੇ ਨਾਲ ਹੀ ਪੈਂਦਾ ਹੁੰਦਾ। ਹਾਂ, ਹੁਣ ਆਪਾਂ ਜੇ ਕਹੀਏ ਵੀ ਹੁਣ ਉਹ ਮਾਹੌਲ ਆ, ਨਹੀਂ, ਉਹ ਮਾਹੌਲ ਪਹਿਲਾਂ ਸੀ, ਹੁਣ ਮਾਹੌਲ ਜਿਹਾ ਜਿਹਾ ਚੇਂਜ ਹੋ ਰਿਹਾ, ਹੁਣ ਉਹ ਮਾਹੌਲ ਨਾਲ ਚੱਲਣਾ ਪਊਗਾ। ਕੋਈ ਵੀ ਪ੍ਰੋਗਰਾਮ ਕਰਦਾ, ਉਹਨੂੰ ਬੰਦੇ ਰੱਖਣੇ ਪੈਣਗੇ। ਕਿਸੇ ਲਵੇ ਹੁਣ ਆਪਣੇ ਲਵੇ ਟਾਈਮ ਹਰੇਕ ਲਵੇ ਘੱਟ ਹੁੰਦਾ। ਪਰ ਚਲੋ ਆਪਾਂ ਤਾਂ ਉਹ ਵਿੱਚ ਗੱਲ ਚੱਲ ਪੈਂਦੀ ਹੁੰਦੀ ਆ, ਆਪਾਂ ਤਾਂ ਕਰਦੇ ਆਪਣੇ ਪਕੌੜਿਆਂ ਦੀ ਗੱਲ। ਫਿਰ ਦੇਖਦੇ ਆ ਇਹਨਾਂ ਦਾ ਨੂਣ ਮਿਰਚ ਮੈਡਮ ਮੈਂ ਸਹੀ ਪਾਇਆ ਕਿ ਕਿਵੇਂ। ਨਹੀਂ, ਘੱਟ ਵੱਧ ਵੀ ਹੋ ਜਾਂਦਾ, ਚੈੱਕ ਕਰੇ ਦੀ ਪਤਾ ਲੱਗਦਾ ਹੁੰਦਾ। ਪਾ ਰਹੇ ਨੇ ਨੂਣ ਮਿਰਚ। ਫਿਰ ਚਾਹ ਵੀ ਤਿਆਰ ਪਈ ਆ। ਹਾਂਜੀ, ਹੁਣ ਬੇਸਣ ਲਾ ਕੇ ਆਪਾਂ ਪਹਿਲਾਂ ਤਲ ਲਏ ਤੇ ਤਲ ਕੇ ਬਾਹਰ ਕੱਢ ਲਏ ਤੇ ਉਹਨੇ ਝਾਰਨੀ ਨਾਲ।
ਗੋਭੀ ਨੂੰ ਤਲ ਲਿਆ ਸੀ ਪਹਿਲਾਂ ਮੈਨੇ, ਤਲ ਕੇ ਗੋਭੀ ਕੱਢ ਕੇ ਨਾ ਬਾਹਰ।
ਹਾਂ।
ਹੁਣ ਇਹਨੂੰ ਬੇਸਣ ਲਾ ਕੇ ਪਾ ਰਿਹਾ।
ਬੇਸਣ ਲਾ, ਠੀਕ ਠੀਕ, ਮੈਂ ਵੀ ਨਹੀਂ ਬੋਲਿਆ ਸੀ ਵੀ ਪਹਿਲਾਂ ਤਲ ਲਏ ਤੇ ਗੋਭੀ। ਥੋੜਾ ਜਿਹਾ ਐਂ ਹੋ ਜਾਂਦਾ ਵੀ ਜਿਹਦਾ ਜਦੋਂ ਆਪਾਂ ਕੋਈ ਵੀ ਕੰਮ ਆਪ ਕਰਦੇ ਹਾਂ, ਉਹਦੀ ਥੋੜੀ ਜਿਹੀ ਨੌਲੇਜ ਵੀ ਵੱਧ ਜਾਂਦੀ ਹੁੰਦੀ ਹੈ। ਜਦੋਂ ਆਪਾਂ ਦੇਖਦੇ ਹਾਂ, ਉਹ ਹੌਲੀ ਹੌਲੀ ਕਰਕੇ ਫਿਰ ਉਹ ਓਨਾ ਤਜਰਬਾ ਆਉਂਦਾ ਹੁੰਦਾ।
ਹਾਂ।
ਹੁਣ ਤੁਹਾਡੇ ਤਾਂ ਤੁਸੀਂ ਕਰਦੇ ਰਹਿੰਦੇ ਹੋ।
ਸਾਨੂੰ ਤਾਂ ਪਤਾ।
ਸਾਡੇ ਵਰਗੇ ਫਿਰ ਹੁਣ ਹੌਲੀ ਹੌਲੀ ਉਹ ਕਰਦੇ ਨੇ, ਸਿੱਖਦੇ ਨੇ।
ਹੁਣ ਬਈ ਬੇਸਣ ਲੱਗ ਗਿਆ ਇਹਨਾਂ ਨੂੰ ਤੇ ਹੁਣ ਇਹ ਬਸ ਪੱਕੇ ਜਾਣਗੇ ਲਗਭਗ।
ਪੱਕ ਗਏ।
ਪੱਕ ਗਏ ਨਾ, ਮੈਂ ਤਾਂ ਇਹ ਊਂ ਕਹਤਾ ਵੀ ਚੱਲ ਪੱਕ ਜਾਣ, ਮੈਨੂੰ ਪਤਾ ਵੀ ਪੱਕੇ ਜਾਣਗੇ, ਫਿਰ ਟਾਈਮ ਵੀ ਲੱਗੂ ਪੱਕਣ ਨੂੰ, ਰੱਖੇ ਹੁਣ ਜੇ ਲੱਗਣਗੇ 2 ਮਿੰਟ, ਤਾਂ ਹੀ ਨਾ ਮੈਂ ਬੋਲਿਆ ਵੀ ਹਜੇ ਪੱਕੇ ਜਾਣਗੇ। ਪੱਕੇ ਤਾਂ ਨਹੀਂ ਪੱਕੇ, ਜਦ ਪੱਕਦਾ ਉਦੋਂ ਮੰਨਾਂਗੇ ਆਪਾਂ, ਜਦੋਂ ਬਾਹਰੇ ਨਿਕਲ ਗਏ।
ਬਸ ਪੱਕ ਜਾਣਗੇ।
ਹਾਂ। ਅਸਲ ਉਹੀ ਗੱਲ ਹੈ ਵੀ ਜਦੋਂ ਮਤਲਬ ਆਪਾਂ ਨੇ ਬਾਹਰੇ ਕੱਢ ਕੇ ਰੱਖਤੇ ਤੇਲ ਚੋਂ, ਪੱਕੇ ਤਾਂ ਆਪਾਂ ਉਦੋਂ ਮੰਨਾਂਗੇ ਇਹਨਾਂ ਨੂੰ। ਤੇ ਬ੍ਰੈਡ ਕਿੰਨੇ ਤਲਣੇ ਨੇ?
ਦਿਲਪ੍ਰੀਤ ਖਾਊਗਾ, ਤਿੰਨ ਚਾਰ ਤਾਂ ਤਲੂੰਗੀ।
ਇੱਕ ਦੋ ਪੀਸ।
ਬਸ ਅੱਜ ਖਾਇਓ ਬ੍ਰੈਡ ਪਕੌੜਾ।
ਹੁਣ ਬਣਾ ਰਹੇ ਹਾਂ ਜੀ ਬ੍ਰੈਡ। ਪਹਿਲਾਂ ਗੋਭੀ ਵਾਲੇ ਪਕੌੜੇ ਤਲੇ ਤੇ, ਹੁਣ ਥੋੜ੍ਹੇ ਜਿਹੇ ਬਣਾ ਰਹੇ ਬ੍ਰੈਡ। ਗੋਭੀ ਵਾਲੇ ਪਕੌੜੇ ਬਣ ਕੇ ਹੁਣ ਤਿਆਰ ਹੋਏ ਨੇ। ਫੇਰ ਆਪਾਂ ਜਦੋਂ ਉਦੋਂ ਮੰਨਦੇ ਹੁੰਦੇ ਜਦੋਂ ਤਿਆਰ ਹੋ ਗਏ, ਕਿਉਂ ਪਹਿਲਾਂ ਹਲਵਾਈ ਕੱਚੇ ਵੀ ਕੱਢ ਦਿੰਦੇ ਹੁੰਦੇ ਨੇ। ਫੇਰ ਜਦੋਂ ਕੱਚੇ ਕੱਢਦੇ ਹੁੰਦੇ ਨੇ ਕਿਰਾ?
ਕੱਚੇ ਥੋੜ੍ਹੇ ਕੱਢਦੇ। ਹਾਂ, ਉਹ ਤਾਂ ਤਲ ਕੇ।
ਕੱਚੇ ਕੱਢਦੇ ਹੁੰਦੇ ਨੇ ਜਦੋਂ ਮੌਕੇ ਤੇ ਉਹ ਕਰਦੇ ਨੇ। ਫਿਰ ਮੈਂ ਤਾਂ ਹੀ ਤਾਂ ਜਦੋਂ ਤੈਨੂੰ ਕਹਿ ਰਿਹਾ ਜਦੋਂ ਵੀ ਹਜੇ ਨਹੀਂ ਤਿਆਰ ਹੋਏ ਤਾਂ ਕੱਚੇ ਦੇ ਵਿੱਚ ਪਏ ਵੀ ਹੁਣ ਤਿਆਰ ਹੋਏ ਨੇ ਪੱਕੇ।
ਠੀਕ ਹੈ।
ਹਾਂ, ਹੁਣ ਬ੍ਰੈਡ ਹੋਣਗੇ।
ਚਲੋ, ਚਾਹ ਲਿਆਵਾਂ ਤੈਨੂੰ ਹੁਣ ਮੈਂ?
ਹਾਂ, ਫਿਰ ਬਸ ਆਹ ਤਲ ਲਾ, ਫਿਰ ਚਾਹ ਪੀਂਦੇ ਹਾਂ, ਨਾਲੇ ਬ੍ਰੈਡ ਪਕੌੜੇ ਖਾਂਦੇ ਹਾਂ। ਆਪਾਂ ਤਾਂ ਪਾਲਕ ਵਾਲੇ ਵੀ ਬਣਾ ਲੈਂਦੇ, ਪਾਲਕ ਮੈਂ ਤੋੜ ਲਿਆਉਂਦਾ ਕੱਲ੍ਹ।
ਭੁੱਲ ਗਏ ਵੈਸੇ। ਪਾਲਕ ਵਾਲੇ ਦਿਲਪ੍ਰੀਤ ਨਹੀਂ ਖਾ ਕੇ ਰਾਜੀ ਇਹੋ ਜਿਹਾ ਕੁਛ।
ਚਲੋ।
ਨਾ ਪਾਲਕ ਵਾਲੇ ਖਾਵੇ, ਸਿੰਪਲ ਚੀਜ਼ ਹੀ ਖਾ ਕੇ ਖੁਸ਼ ਆ। ਆਲੂ ਵਾਲੇ ਵੀ ਨਹੀਂ ਖਾਂਦਾ ਬ੍ਰੈਡ।
ਹਾਂਜੀ, ਪਕੌੜੇ ਤੇ ਮਤਲਬ ਬ੍ਰੈਡ ਹੋ ਗਏ ਤਿਆਰ, ਹੁਣ ਆਪਾਂ ਖਾਂਦੇ ਹਾਂ। ਨੂਣ ਮਿਰਚ ਵੀ ਠੀਕ ਆ ਇਹਨਾਂ 'ਚ। ਤੇ ਚਾਹ ਦਾ ਕੱਪ ਪਿਆ। ਪਕੌੜਿਆਂ ਨਾਲ ਤੇ ਕੱਪ ਚਾਹ ਦੀ ਵਧੀਆ ਲੱਗਦਾ ਹੁੰਦਾ, ਥੋੜ੍ਹੀ ਚਾਹ ਨਾਲ ਨਹੀਂ ਕੰਮ ਬਣਦਾ ਹੁੰਦਾ। ਵਧੀਆ ਪੀਂਦੇ ਹਾਂ ਹੁਣ ਚਾਹ ਦਾ ਕੱਪ ਤੇ ਨਾਲ ਨੂੰ ਪਕੌੜੇ ਖਾਂਦੇ ਹਾਂ।